ਮੇਰੀ ਡਿਊਟੀ ਲੱਗੀ ਆ ਗੁਰੂ ਰਾਮਦਾਸ ਜੀ ਦੀ ਨਗਰੀ ਨੂੰ, ਗੁਰੂ
ਉਹ ਕਿਹਦੇ ਹੱਥ ਆ ਬਾਵੇ?
ਹਾਂਜੀ।
ਰਾਮਦਾਸ ਜੀ ਦੀ ਨਗਰੀ ਦੇ ਜਿਹੜੇ ਮੁੱਦੇ ਨੇ, ਜਿਹੜੇ
ਮੇਰੇ ਮੈਂ ਕੀਪਰ ਕਰ ਤੁਹਾਡੇ ਹੱਥ ਹੀ ਹੈ ਨਾ?
ਹਾਂ, ਤਾਂ ਨੂੰ ਕਿੱਥੇ ਆ?
ਇੱਥੇ ਮਸਲੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ।
ਮੇਰੇ ਵੱਲ ਨੂੰ ਇੱਧਰ ਨੂੰ ਕਰ ਮੇਰਾ ਮਾਈਕ ਯਾਰ।
ਇਸ ਨਗਰੀ ਦਾ ਨਾਂ ਜਿਹੜਾ ਪਹਿਲਾਂ ਹੀ ਬਹੁਤ ਵੱਡਾ ਨਾਂ ਆ, ਪਰ ਸ਼ਹਿਰ ਨੂੰ ਇਦਾਂ ਦਾ ਬਣਾਉਣਾ ਕਿ ਹਰ ਬੰਦਾ ਜਦੋਂ ਬਾਹਰੋਂ ਸ਼ਹਿਰ 'ਚ ਅੰਦਰ ਦਾਖਲ ਹੋਵੇ,
ਆ ਉੱਪਰ ਸਮਰ ਆਇਆ ਜੇ।
ਤੇਰੇ ਹੱਥ 'ਚ ਆ ਮੇਰਾ ਮਾਈਕ।
ਉਹਨੂੰ ਮਾਣ ਮਹਿਸੂਸ ਹੋਵੇ। ਮੇਰੀ ਇਹ ਡਿਊਟੀ ਆ ਕਿ ਜਿਹੜੇ ਅੰਮ੍ਰਿਤਸਰ ਦੇ ਸਾਡੇ ਵਪਾਰੀ ਨੇ, ਸਨਅਤਕਾਰ ਨੇ, ਸਾਡਾ ਯੂਥ ਹੈ, ਉਹਨਾਂ ਦੇ ਭਵਿੱਖ ਬਾਰੇ ਜਿਹੜੇ ਉਹ ਮਸਲੇ ਮਤਲਬ ਜਿਹੜੇ ਦਿੱਲੀ ਸਰਕਾਰ ਨਾਲ ਸੰਬੰਧਿਤ ਆ, ਉਹ ਠੀਕ ਕਰਾਂਗੇ, ਉਹ ਲੈ ਕੇ ਆਵਾਂਗੇ।
ਉਹ ਅੱਖਾਂ ਤੇ ਛੱਡ ਮਾਮਾ, ਅੱਖਾਂ ਹੀ ਬੰਦ ਕਰੀ ਨਾ ਮੇਰੀਆਂ।
ਔਰ ਸਭ ਤੋਂ ਜ਼ਿਆਦਾ ਜ਼ਰੂਰੀ ਕਿ ਦਿੱਲੀ ਤੇ ਹਰਿਆਣੇ ਦੇ ਬਾਰਡਰ ਤੇ ਬੈਠੇ ਜਿਹੜੇ ਕਿਸਾਨ ਨੇ, ਮੈਂ ਕੋਸ਼ਿਸ਼ ਕਰੂੰਗਾ ਕਿ ਲੋਕ ਸਭਾ ਵਿੱਚ ਜਾ ਕੇ ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਬਣੂਗਾ, ਕਿਉਂਕਿ ਪੰਜਾਬ ਖੇਤੀਬਾੜੀ ਪ੍ਰਧਾਨ ਸੂਬਾ ਤੇ ਖੇਤੀਬਾੜੀ ਪ੍ਰਧਾਨ ਸੂਬੇ ਦੇ ਵਿੱਚ ਕਿਸਾਨੀ ਜਿਹੜੀ ਜਿਹੜੀ ਅੱਜ ਸਟਰਗਲ ਕਰ ਰਹੀ ਹੈ, ਉਹਨਾਂ ਨੂੰ ਬਚਾਉਣਾ ਜਿਹੜਾ ਬਹੁਤ ਜ਼ਰੂਰੀ ਹੈ, ਖੇਤੀਬਾੜੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਸੋ ਮੈਂ ਲੋਕ ਸਭਾ ਦੇ ਵਿੱਚ ਅੰਮ੍ਰਿਤਸਰ ਦੇ ਮੁੱਦੇ, ਅੰਮ੍ਰਿਤਸਰ ਦੇ ਵਿੱਚ ਸਨਅਤ ਨੂੰ ਲੈ ਕੇ ਆਉਣਾ ਮੁੜ, ਅੰਮ੍ਰਿਤਸਰ ਦੇ ਵਿੱਚ ਜਿਹੜਾ ਸਾਡਾ ਟ੍ਰੇਡ ਭਾਈਚਾਰਾ ਉਹਨੂੰ ਮਜ਼ਬੂਤ ਕਰਨਾ ਤੇ ਕਿਸਾਨੀ ਦੇ ਮਸਲੇ ਚੁੱਕਣੇ, ਇਹ ਮੇਰੀ ਪਹਿਲੀ ਡਿਊਟੀ ਹੋਊ।
ਧਾਲੀਵਾਲ ਸਾਹਿਬ, ਬਹੁਤ ਬਹੁਤ ਲੋਕਾਂ ਨੇ ਦਾਅਵੇਦਾਰੀ ਠੋਕੀ ਸੀ ਕਿ ਪੰਜ ਮੰਤਰੀਆਂ ਨੂੰ ਮੌਕਾ ਮਿਲਿਆ ਤੇ ਤਿੰਨ ਕਾਂਗਰਸ ਜਿਹੜੇ ਆਏ ਨੇ। ਕੀ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਆਗੂ ਘੱਟ ਸੀਗੇ ਜਾਂ ਵਿਸ਼ਵਾਸ ਜਤਾਇਆ ਨਹੀਂ ਗਿਆ?
ਸਰ, ਅਸੀਂ ਆਗੂ ਨਹੀਂ, ਸਾਡੀ ਪਾਰਟੀ ਇਦਾਂ ਦੀ ਹੈ। ਸਾਡੀ ਪਾਰਟੀ ਦੇ ਵਿੱਚ ਮੰਤਰੀ ਵੀ ਉੱਦਾਂ ਆ, ਵਲੰਟੀਅਰ ਵੀ ਉੱਦਾਂ, ਐਮਐਲਏ ਵੀ ਉੱਦਾਂ। ਅਸੀਂ ਕਦੀ ਆਪਣੇ ਆਪ ਨੂੰ ਮੰਤਰੀ ਨਹੀਂ ਸਮਝਦੇ। ਅਸੀਂ ਪਾਰਟੀ ਦੇ ਸਿਪਾਹੀ ਆ, ਪਾਰਟੀ ਦੇ ਵਲੰਟੀਅਰ ਆ। ਪਾਰਟੀ ਨੇ ਡਿਊਟੀ ਲਾਈ ਹੈ, ਪਾਰਟੀ ਦੀ ਜਿੱਤ ਹੋਊਗੀ। ਔਰ ਮਾਨ ਸਾਹਿਬ ਨੇ ਜਿਹੜਾ ਕਿਹਾ ਕਿ ਤੇਰਾਂ ਜ਼ੀਰੋ ਪਹਿਲੀ ਵਾਰ ਪੰਜਾਬ ਦੇ ਇਤਿਹਾਸ ਚ ਹੋਣ ਜਾ ਰਿਹਾ, ਜਿੱਦਾਂ ਬਾਨਵੇਂ ਪਹਿਲਾਂ ਜਿੱਤੀਆਂ ਸੀ, ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਜਿੱਤ ਕੇ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੀ ਦੀ ਝੋਲੀ ਚ ਪਾਉ।
ਅਕਾਲੀ ਭਾਜਪਾ ਗੱਠਜੋੜ ਨੂੰ ਕੈਸਾ ਦੇਖਦੇ ਹੋ? ਅਕਾਲੀ ਭਾਜਪਾ ਗੱਠਜੋੜ ਹੋ ਰਿਹਾ, ਕੀ ਕਹਿਣਾ?
ਗੱਠਜੋੜ ਵੀ ਹੋਣ ਜਾ ਰਿਹਾ
ਉਹਨਾਂ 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 ਚ ਵੇਖਣ ਵਾਲੀ ਕੋਈ ਚੀਜ਼ ਹੈਗੀ ਆ?
ਯਾਰ ਬਾਂਹ ਤੇ ਛੱਡ ਬਬਲੂ।
ਦੱਸਿਓ ਜਰਾ, ਵੇਖਣ ਵਾਲੀ ਹੈਗੀ ਆ?
ਪਰ
ਜਾਖੜ ਸਾਰੀ ਕਾਂਗਰਸ ਜਾੜ ਕੇ ਬੀਜੇਪੀ ਚ ਆ ਗਿਆ, ਸੁਖਬੀਰ ਸਾਹਿਬ ਦਾ ਕੰਮ ਹੋ ਗਿਆ, ਕੀ ਵੇਖਣਾ ਉਹਨਾਂ ਦਾ ਦੱਸੋ ਕਿ ਕਿਹੜਾ ਗੱਠ ਜੋੜਿਆ?
ਪਰ ਗੱਲਾਂ ਤੇ
ਸਾਰ ਉਹ ਗੱਠ ਜੋੜ ਕਰ ਲੈਣ, ਵੱਖੋ ਵੱਖਰੇ ਰਹਿਣ, ਸਾਡੀ ਸਿਹਤ ਤੇ ਕੋਈ ਫਰਕ ਨਹੀਂ। ਪੰਜਾਬ ਦੇ ਲੋਕ ਭਗਵੰਤ ਮਾਨ ਦੇ ਨਾਲ ਹੈ, ਉਹ ਤੇਰਾਂ ਦੀਆਂ ਤੇਰਾਂ ਜਿੱਤਾਂਗੇ।
ਜੀ।
ਚਲੋ ਜੀ, ਓਕੇ ਜੀ।
Sir, thank you sir. Sir.
ਪਹੁੰਚਿਆ ਨਹੀਂ ਆਈਡੀਆਂ ਤੇਰੀਆਂ।